ਪੰਜਾਬ ਭਰ ਵਿੱਚ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਆਪਰੇਸ਼ਨ ਕਾਸੋ ਤਹਿਤ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਖੰਨਾ ਪੁਲਿਸ ਵੱਲੋਂ ਵੀ ਵੱਖ-ਵੱਖ ਇਲਾਕਿਆਂ 'ਚ ਸਰਚ ਕੀਤੀ ਗਈ। ਇਸ ਆਪਰੇਸ਼ਨ ਸੰਬੰਧੀ ਜਾਣਕਾਰੀ ਦਿੰਦਿਆਂ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਖੰਨਾ ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਇਸ ਦੌਰਾਨ 144 ਮੁਲਾਜ਼ਮਾਂ ਨੇ ਅਫਸਰਾਂ ਨਾਲ 7 ਥਾਵਾਂ ਤੇ ਸਰਚ ਕੀਤੀ, ਜਿਸ ਦੌਰਾਨ ਹੁਣ ਤੱਕ 7 ਮਾਮਲੇ ਦਰਜ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ 4 ਨਸ਼ੇ ਸੰਬੰਧੀ ਹਨ, ਜਦਕਿ 18 ਆਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਸਰਚ ਆਪਰੇਸ਼ਨ ਦੌਰਾਨ ਵੀ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਸੀ, ਜਿਸ ਵਿੱਚ ਦੌਰਾਨੇ ਤਲਾਸ਼ੀ 42 ਕਿਲੋ 500 ਗ੍ਰਾਮ ਚਾਂਦੀ ਬਰਾਮਦ ਕੀਤੀ ਗਈ, ਜਿਸ ਦੀ ਸੰਬੰਧਿਤ ਅਦਾਰੇ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਅੱਜ ਪੈਨ ਪੰਜਾਬ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ ਜਿਹਨੂੰ ਅਸੀਂ ਕਹਿੰਦੇ। ਪੂਰੇ ਪੰਜਾਬ ਦੇ ਵਿੱਚ ਵੱਖਰੇ ਵੱਖ-ਵੱਖ ਥਾਵਾਂ ਦੇ ਉੱਪਰ ਅੱਜ ਸਰਚ ਆਪਰੇਸ਼ਨਸ ਕੀਤੇ ਗਏ, ਜਿਹਦੇ ਅੰਡਰ ਹੀ ਸਾਡੇ ਮਾਨਯੋਗ ਡੀਆਈਜੀ ਮੈਮ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸੱਤ ਅਲੱਗ-ਅਲੱਗ ਥਾਵਾਂ ਤੇ ਸਰਚ ਆਪਰੇਸ਼ਨਸ ਕੀਤੇ ਸੀਗੇ। ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਟੋਟਲ 144 ਦੀ ਫੋਰਸ, 8 ਐਸਐਚਓਸ ਤੇ 5 ਜੀਓਜ਼ ਇਨ ਸਰਚਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਅੱਜ ਦੇ ਜੋ ਸਰਚ ਆਪਰੇਸ਼ਨਸ ਸੀਗੇ, ਉਹਨਾਂ ਦੇ ਅੰਡਰ ਟੋਟਲ ਹੁਣ ਤੱਕ, ਕਿਉਂਕਿ ਹਜੇ ਵੀ ਸਰਚਸ ਵਗੈਰਾ ਕਨਕਲੂਡ ਨਹੀਂ ਹੋਏ ਕੁਝ ਕੁਝ ਥਾਵਾਂ ਤੇ, ਤੇ ਹੁਣ ਤੱਕ 7 ਐਫਆਈਆਰਸ ਦਰਜ ਹੋ ਚੁੱਕੀ ਹੈ। ਇਨ 7 ਐਫਆਈਆਰਸ ਦੇ ਵਿੱਚ 4 ਐਫਆਈਆਰਸ ਐਨਡੀਪੀਐਸ ਐਕਟ ਦੇ ਅੰਡਰ ਹੈ ਐਂਡ 18 ਅਕਿਊਜ਼ਡ ਅਰੈਸਟ ਹੋ ਚੁੱਕੇ ਹੈ। 18 ਦੇ ਵਿੱਚੋਂ 10 ਐਨਡੀਪੀਐਸ ਐਕਟ ਦੇ ਅਕਿਊਜ਼ਡ ਨੇ ਤੇ ਬਾਕੀ 8 ਜੋ ਹੈ ਉਹ ਅਲੱਗ-ਅਲੱਗ ਕ੍ਰਾਈਮ, ਇੱਕ ਐਕਸਾਈਜ਼ ਦਾ ਪਰਚਾ ਵੀ ਹੋਇਆ ਗਿਆ, ਗੈਂਬਲਿੰਗ ਐਕਟ ਦਾ ਵੀ ਹੋਇਆ ਹੈਗਾ ਤੇ ਇੱਕ ਅਸੀਂ ਚੋਰ ਵੀ ਫੜਿਆ ਤੋ ਔਰ ਕੁਝ ਵਾਂਟਡ ਕ੍ਰਿਮੀਨਲਸ ਵੀ ਸੀਗੇ। ਇੱਕ 307 ਦੇ ਮੁਕੱਦਮੇ ਦੇ ਵਿੱਚ ਵੀ ਮਾਛੀਵਾੜਾ ਦੇ ਵਿੱਚ ਕ੍ਰਿਮੀਨਲਸ ਅਰੈਸਟ ਹੋਏ, ਤਾਂ ਟੋਟਲ 18 ਦੀ ਅਰੈਸਟ ਹੈ। ਇਹਦੇ ਨਾਲ ਨਾਲ ਜੋ ਅੱਜ ਦੀ ਰਿਕਵਰੀ ਹੈਗੀ, ਉਹ ਜੋ ਐਨਡੀਪੀਐਸ ਦੀ ਜੋ ਰਿਕਵਰੀ ਹੈ ਸਪੈਸ਼ਲੀ, ਉਹ 100 ਕੇ ਤਕਰੀਬਨ ਸਾਨੂੰ ਟ੍ਰਾਮਾਡੋਲ ਟੈਬਲੇਟਸ ਮਿਲੀ ਹੈ ਇੱਕ ਮੁਲਜ਼ਮ ਤੋਂ। ਇੱਕ ਪਰਸਨ ਤੋਂ ਸਾਨੂੰ 8 ਗ੍ਰਾਮ ਹੈਰੋਇਨ ਤੇ ਉਹਦੇ ਨਾਲ ਨਾਲ 3000 ਦੀ ਜੋ ਡਰੱਗ ਮਨੀ ਹੈ ਉਹ ਮਿਲੀ ਹੈ। ਇੱਕ ਪਰਸਨ ਤੋਂ ਸਾਨੂੰ 60 ਗ੍ਰਾਮ ਇੰਟੌਕਸੀਕੈਂਟ ਪਾਊਡਰ ਮਿਲਾ ਹੈ। ਤਾਂ ਕੁੱਲ ਮਿਲਾ ਕੇ ਸਾਡੀ ਡਰੱਗ ਦੀ ਰਿਕਵਰੀ ਜੋ ਸਮਾਲ ਰਿਕਵਰੀਜ਼ ਹੁੰਦੀ ਹੈ ਉਹ ਹੋਈ ਹੈ। ਇਹਦੇ ਨਾਲ ਨਾਲ ਅਸੀਂ ਇੱਕ ਚੋਰੀ ਦਾ ਵਹੀਕਲ ਵੀ ਫੜਿਆ ਹੈ, ਬਰਾਮਦ ਕੀਤਾ ਹੈ ਤੇ ਇੱਕ ਸਨੈਚਰ ਵੀ ਫੜਿਆ ਹੈਗਾ।
ਤੇ ਮੈਮ, ਹੋਰ ਕਦੋਂ ਤੱਕ ਇਹ ਕੰਪਲੀਟ ਹੋ ਜਾਏਗਾ ਸਰਚ ਆਪਰੇਸ਼ਨ?
ਅਸੀਂ ਬਾਈ ਈਵਨਿੰਗ ਤੁਹਾਨੂੰ ਇੱਕ ਡੀਟੇਲ ਪ੍ਰੈਸ ਨੋਟ ਦੇ ਦੇਵਾਂਗੇ, ਜਿਹਦੇ ਵਿੱਚ ਸਾਰੀ ਸਾਰੀ ਡਿਟੇਲਸ ਹੋਣਗੀਆਂ। ਇਹਦੇ ਨਾਲ ਨਾਲ ਮੈਂ ਤੁਹਾਨੂੰ ਉਹਦਾ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਸਾਰੇ ਕੇ ਸਾਰੇ ਅਵੇਅਰ ਹੋ ਕਿ ਪੰਜਾਬ ਦੇ ਵਿੱਚ ਇੱਕ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈਗੀ, ਯੁੱਧ ਨਸ਼ਾ ਵਿਰੁੱਧ। ਇਹਦੇ ਅੰਡਰ ਅਸੀਂ ਬਹੁਤ ਜ਼ਿਆਦਾ ਟਾਰਗੇਟਿਡ ਸਰਚਿਸ ਵਗੈਰਾ ਕਰਦੇ, ਸਾਡੀ ਲਿਸਟ ਵਗੈਰਾ ਅਸੀਂ ਅਪਡੇਟ ਵੀ ਕਰਦੇ ਰਹਿੰਦੇ, ਸਾਡੀ ਲਿਸਟ ਬਣੀ ਵੀ ਹੋਈ ਹੈ। ਇਸ ਮਿਸ਼ਨ ਦੇ ਅੰਡਰ ਹੀ ਬੀਤੇ 28 ਦਿਨਾਂ ਦੇ ਵਿੱਚ ਵਿੱਚ ਹੀ ਖੰਨਾ ਜ਼ਿਲ੍ਹੇ ਦੇ ਅੰਦਰ ਟੋਟਲ ਹੁਣ ਤੱਕ 62 FIRs ਦਰਜ ਹੋ ਚੁੱਕੀ ਹੈ। ਇਨ 62 FIRs ਦੇ ਅੰਡਰ 140 ਅਕਿਊਜ਼ਡ ਅਰੈਸਟ ਹੋ ਚੁੱਕੇ ਹੈ, ਜਿਹਦੇ ਨਾਲ ਨਾਲ 25 ਦੇ ਤਕਰੀਬਨ ਪਰਸਨ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਏ ਹੈ। ਇਹਦੇ ਨਾਲ ਨਾਲ ਕੁਝ ਪਰਸਨ ਇੱਦਾਂ ਦੇ ਸੀਗੇ ਜੋ ਲਿਸਟ ਦਾ ਹਿੱਸਾ ਸੀਗੇ ਜਾਂ ਪੁਰਾਣੇ ਟਾਈਮ ਮੇ ਡਰੱਗ ਪੈਡਲਿੰਗ ਦਾ ਕੰਮ ਕਰਦੇ ਸੀਗੇ ਤੇ ਹੁਣ ਛੱਡ ਚੁੱਕੇ ਹੈ, ਤੇ ਉਹਨਾਂ ਦੇ ਪੰਚਾਇਤ ਮੈਂਬਰਸ ਨੇ, ਮਿਊਨਸੀਪਲ ਕਮੇਟੀ ਦੇ ਮੈਂਬਰਸ ਨੇ ਉਹਨਾਂ ਦੀ ਗਾਰੰਟੀ ਚੱਕੀ ਤੇ ਉਹਨਾਂ ਨੇ ਇੱਦਾਂ ਦੇ ਅਸੀਂ 15 ਦੇ ਤਕਰੀਬਨ ਪਰਸਨ ਜੋ ਹੈ ਜਿਨ੍ਹਾਂ ਨੂੰ ਅਸੀਂ ਗਾਰੰਟੀ ਤੇ ਔਨ ਸਰਵੇਲੈਂਸ ਛੱਡਿਆ ਤੇ ਉਹਨਾਂ ਦੇ ਅਗੇਂਸਟ ਅਸੀਂ ਪ੍ਰੀਵੈਂਟਿਵ ਐਕਸ਼ਨ ਅੰਡਰ BNSS, ਜੋ ਹੈਬਿਚੁਅਲ ਆਫੈਂਡਰਸ ਦਾ ਹੁੰਦਾ, ਉਹ ਲਿੱਤਾ ਹੈਗਾ। ਇਹਦੇ ਨਾਲ ਨਾਲ ਅਸੀਂ ਹੁਣ ਤੱਕ 378 ਕੇ ਤਕਰੀਬਨ ਸੰਪਰਕ ਦੀ ਮੀਟਿੰਗ ਕਰ ਚੁੱਕੇ, ਜੋ ਸਾਡਾ ਇੱਕ ਪਬਲਿਕ ਆਊਟਰੀਚ ਪ੍ਰੋਗਰਾਮ ਹੈਗਾ, ਜਿਹਦੇ ਅੰਦਰ ਅਸੀਂ ਲੋਕਾਂ ਨੂੰ ਜਾ ਕੇ ਮਿਲਦੇ ਹਾਂ, ਉਹਨਾਂ ਦੇ ਨਾਲ ਡਿਸਕਸ ਕਰਦੇ, ਉਹਨਾਂ ਦੇ ਨਾਲ ਆ ਜੋ ਡਰੱਗ ਵਾਲਾ ਇੱਕ ਵੱਡੀ ਇਸ਼ੂ ਹੈਗਾ ਪੰਜਾਬ ਦਾ, ਇਹਨੂੰ ਖਤਮ ਕਰਨ ਦੇ ਲਈ ਉਹਨਾਂ ਦੇ ਵੀ ਅਸੀਂ ਸੁਜੈਸ਼ਨਸ ਲੈਂਦੇ ਉਹਨਾਂ ਦੇ ਨਾਲ, ਕਿਉਂਕਿ ਐਜ਼ ਅ ਟੀਮ ਅਸੀਂ ਕੰਮ ਕਰ ਰਹੇ ਹਾਂ। ਤੇ ਇਨ 378 ਮੀਟਿੰਗਸ ਦੇ ਅੰਡਰ ਅਸੀਂ 295 ਹੁਣ ਤੱਕ ਪੰਚਾਇਤੀ ਰੈਜ਼ੋਲੂਸ਼ਨਸ ਵੱਖਰੀ ਵੱਖਰੀ ਪੰਚਾਇਤਾਂ ਨੇ ਸਾਨੂੰ ਪਾਸ ਕਰਕੇ ਦਿੱਤੇ, ਜਿਹਦੇ ਉਹਨਾਂ ਨੂੰ ਸਾਨੂੰ ਗਾਰੰਟੀ ਦਿੱਤੀ ਹੈ ਕਿ ਉਹ ਕਿਸੇ ਡਰੱਗ ਪੈਡਲਰ ਜਾਂ ਸਮਗਲਰ ਦੇ ਪਿੱਛੇ ਨਹੀਂ ਆਏਂਗੇ, ਉਹਨਾਂ ਦੀ ਜ਼ਮਾਨਤ ਵਗੈਰਾ ਨਹੀਂ ਕਰਾਉਣਗੇ। ਇਹਦੇ ਨਾਲ ਨਾਲ ਅਸੀਂ 350 ਤੋਂ ਜ਼ਿਆਦਾ ਟਾਰਗੇਟਿਡ ਰੇਡਸ ਵਗੈਰਾ ਵੀ ਕਰ ਚੁੱਕੇ ਔਰ ਸਾਨੂੰ ਹੁਣ ਤੱਕ ਕਾਫੀ ਜ਼ਿਆਦਾ ਰਿਕਵਰੀਜ਼ ਹੋ ਚੁੱਕੀ, ਜੋ ਅਸੀਂ ਅਲੱਗ-ਅਲੱਗ ਟਾਈਮ 'ਤੇ ਮੀਡੀਆ ਦੇ ਨਾਲ ਸਾਂਝੀ ਕਰਦੇ ਰਹੇ।